ਸਤਿ ਸ੍ਰੀ ਅਕਾਲ ਜੀ। Kamaal ki Kahani ਦੀ ਇੱਕ ਹੋਰ ਕਹਾਣੀ ਤੁਹਾਡੇ ਦੇ ਅੱਗੇ ਪੇਸ਼ ਕਰ ਰਹੇ ਹਾਂ। ਸਿਮਰਨਜੀਤ ਸਿੰਘ ਇੱਕ ਵਾਰੀ ਸਵੇਰੇ ਪਾਰਕ ਵਿੱਚ ਮਿਲੇ, ਸੈਰ ਕਰ ਰਹੇ ਸੀ ਉਹ ਵੀ ਤੇ ਮੈਂ ਵੀ। ਕਈ ਵਾਰੀ ਜਦੋਂ ਰਾਊਂਡ ਲਗਾਉਂਦੇ ਹੋਏ ਇੱਕ ਦੂਸਰੇ ਦੇ ਨਾਲ ਨਜ਼ਰਾਂ ਮਿਲਦੀਆਂ ਸਨ ਤੇ ਇੱਕ ਸਿੱਖ ਹੋਣ ਦੇ ਨਾਤੇ ਹਲਕਾ ਜਿਹਾ ਸਿਰ ਨਿਵਾ ਕੇ ਇੱਕ ਦੂਸਰੇ ਨੂੰ ਐਕਨੋਲਜ ਕਰਦੇ ਸਾਂ। ਮੈਂ ਉਹਨਾਂ ਨੂੰ ਉਸ ਤੋਂ ਪਹਿਲੇ ਨਹੀਂ ਸੀ ਕਦੀ ਦੇਖਿਆ ਪਾਰਕ ਵਿੱਚ। ਉਹ ਵੀ ਸੈਰ ਕਰ ਰਹੇ ਸਨ। ਇਸੇ ਤਰ੍ਹਾਂ ਸਿਲਸਿਲਾ ਪੰਜ ਸੱਤ ਦਿਨ ਚੱਲਦਾ ਰਿਹਾ ਤੇ ਫਿਰ ਇੱਕ ਵਾਰੀ ਉਹ ਵੀ ਖੜੇ ਸਨ ਤੇ ਮੈਂ ਵੀ ਰੁਕਿਆ ਤੇ ਇੱਕ ਦੂਸਰੇ ਨੂੰ ਸਤਿ ਸ੍ਰੀ ਅਕਾਲ ਕੀਤੀ ਤੇ ਗੱਲਬਾਤ ਸ਼ੁਰੂ ਹੋਈ ਤੇ ਕਹਿਣ ਲੱਗੇ, ਜੀ ਅਸੀਂ ਵੀ ਇਸੀ ਬਲਾਕ ਦੇ ਵਿੱਚ ਰਹਿਣ ਆਏ ਹਾਂ ਤਕਰੀਬਨ ਛੇ ਕੁ ਮਹੀਨੇ ਤੋਂ, ਤੇ ਕੁਛ ਤਬੀਅਤ ਠੀਕ ਨਹੀਂ ਲੱਗ ਰਹੀ ਸੀ ਤੇ ਡਾਕਟਰ ਨੇ ਕਿਹਾ ਕਿ ਸਵੇਰੇ ਸੈਰ ਕਰਿਆ ਕਰੋ। ਮੈਂ ਕਿਹਾ ਜੀ ਬਹੁਤ ਅੱਛਾ ਡਾਕਟਰ ਮਿਲਿਆ ਤੁਹਾਨੂੰ, ਉਹਨੇ ਦਵਾਈ ਦੀ ਬਜਾਏ ਤੁਹਾਨੂੰ ਸੈਰ ਕਿਹਾ ਹੈ। ਇਸ ਤਰ੍ਹਾਂ ਦੇ ਡਾਕਟਰ ਜਿਹੜੇ ਨੇ ਬਹੁਤ ਘੱਟ ਹੁੰਦੇ ਨੇ। ਗੱਲਾਂ ਬਾਤਾਂ ਸ਼ੁਰੂ ਹੋਈਆਂ, ਵਾਕ ਇਕੱਠੇ ਕਰਨ ਲੱਗ ਪਏ। ਇਸੇ ਤਰ੍ਹਾਂ ਦੋ ਚਾਰ ਪੰਜ ਦਿਨ ਹੋਰ ਬੀਤ ਗਏ। ਹੁਣ ਸਾਡੇ ਕੋਲ ਕਿਉਂਕਿ ਗੁਰਬਾਣੀ, ਗੁਰੂ ਨਾਨਕ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਗੱਲਾਂ ਨੇ, ਉਹ ਕੁਝ ਬਿਜ਼ਨਸ ਦੀਆਂ ਕਰਨ, ਸਾਡੇ ਕੋਲੋਂ ਕੁਝ ਬਾਣੀ ਦੀਆਂ ਹੋਣ। ਦੇਖਦੇ ਦੇਖਦੇ ਉਹਨਾਂ ਦੀ ਵਾਈਫ ਵੀ ਜਿਹੜੀ ਹੈ ਉਹ ਸਵੇਰੇ ਆਉਣ ਲੱਗ ਪਈ ਵਾਕ ਤੇ। ਇੱਧਰੋਂ ਮੇਰੀ ਬੇਗਮ ਵੀ ਜਾਂਦੀ ਹੁੰਦੀ ਸੀ। ਸੋ ਰਾਬਤਾ ਵੱਧਦੇ ਵੱਧਦੇ ਇੱਥੇ ਤੱਕ ਪਹੁੰਚਿਆ ਕਿ ਸੰਡੇ ਦਾ ਦਿਨ ਸੀ ਤੇ ਮੈਂ ਵੈਸੇ ਹੀ ਆਪਣੀ ਬੇਗਮ ਨੂੰ ਕਿਹਾ ਕਿ ਗੁਰੂ ਸਾਹਿਬ ਔਰ ਸੰਗਤ ਕਰਨ ਦਾ ਮਨ ਹੈ ਤੇ ਬੰਗਲਾ ਸਾਹਿਬ ਚੱਲਦੇ ਹਾਂ। ਬੰਗਲਾ ਸਾਹਿਬ ਮੈਂ ਤਾਂ ਦੀ ਗੱਲ ਕਰ ਰਿਹਾ ਜਦੋਂ ਜੋੜੇ ਘਰ ਜਿਹੜਾ ਹੈ ਉਹ ਬੁਫੇ ਟੇਬਲ ਨਹੀਂ ਸੀ ਬਣੇ ਇਟਾਲੀਅਨ ਮਾਰਬਲ ਦੇ। ਉਹ ਤਾਂ ਸੀ ਜਦੋਂ ਜੋੜੇ ਘਰ 'ਚ ਸੇਵਾ ਕਰਨ ਵਾਸਤੇ ਤੁਹਾਨੂੰ ਚਾਰ ਪੌੜੀਆਂ ਥੱਲੇ ਉਤਰ ਕੇ ਜਾਣਾ ਪੈਂਦਾ ਸੀ ਤੇ ਤੁਸੀਂ ਇੱਥੇ ਖੜੇ ਹੁੰਦੇ ਸੀ ਤੇ ਸੰਗਤ ਇੱਥੇ ਇਸ ਲੈਵਲ ਤੇ ਜੋੜਾ ਦਿੰਦੀ ਸੀ। ਮੈਂ ਤਾਂ ਦੀ ਗੱਲ ਕਰ ਰਿਹਾ। ਉਹ ਜਿਵੇਂ ਮੈਂ ਕਿਹਾ ਤੇ ਉਹਨਾਂ ਨੇ ਸੁਣਿਆ ਤੇ ਕਹਿੰਦੇ ਅਸੀਂ ਵੀ ਚੱਲਾਂਗੇ। ਮੈਂ ਕਿਹਾ ਜੀ ਜੀ ਸਦਕੇ ਜ਼ਰੂਰ। ਤੇ ਕਹਿਣ ਲੱਗੇ ਫਿਰ ਇੱਕ ਕੰਮ ਕਰਨੇ ਆ, ਤੁਸੀਂ ਵੀ ਫਰੈਸ਼ਨ ਅਪ ਹੋ ਆਓ ਤੇ ਮੇਰੇ ਘਰ ਹੀ ਮਿਲਨੇ ਆ ਤੇ ਉੱਥੋਂ ਅਸੀਂ ਇਕੱਠੇ ਚੱਲਨੇ ਆ ਮੇਰੀ ਗੱਡੀ ਤੇ।
ਕਹਿੰਦੇ, ਇਸੀ ਬਹਾਨੇ ਸਾਡੇ ਘਰ ਵੀ ਆ ਜਾਓਗੇ। ਅਸੀਂ ਕਿਹਾ ਠੀਕ। ਅਸੀਂ ਮੀਆਂ ਬੀਬੀ ਘਰ ਆਏ, ਫਰੈਸ਼ਨ ਅਪ ਹੋਏ, ਕੱਪੜੇ ਬਦਲੇ, ਦਸਤਾਰ ਸਜਾਈ, ਤਿਆਰ ਹੋਏ। ਉਹਨਾਂ ਦਾ ਫੋਨ ਆਇਆ ਕਿ ਵੀ ਇਹ ਸਾਡੀ ਗੂਗਲ ਲੋਕੇਸ਼ਨ ਹੈ। ਅਸੀਂ ਵਾਕ ਕਰਦੇ ਹੋਏ ਉਹਨਾਂ ਦੇ ਘਰ ਪਹੁੰਚ ਗਏ। ਘਰ ਪਹੁੰਚ ਗਏ ਤੇ ਉੱਥੇ ਅਸੀਂ ਬੈਠੇ। ਹੁਣ ਔਪਚਾਰਿਕਤਾ, ਕੁਝ ਪੀਣ ਵਾਸਤੇ ਮੰਗਾਉਣ ਵਾਸਤੇ, ਤੇ ਉਹ ਸਾਡੇ ਨਾਲ ਡਰਾਇੰਗ ਰੂਮ ਵਿੱਚ ਬੈਠੇ ਤੇ ਉਹਨਾਂ ਨੇ ਜ਼ੋਰ ਦੀ ਆਵਾਜ਼ ਦਿੱਤੀ ਆਪਣੇ ਨੌਕਰ ਨੂੰ ਕਿ ਉਹ ਰਾਮੂ, ਮੇਰੀ ਚੱਪਲ ਲਿਆਓ। ਮੈਂ ਸੁਣਿਆ, ਨਜ਼ਰਅੰਦਾਜ਼ ਕਰਤਾ। ਉਹ ਚੱਪਲ ਲਿਆਇਆ, ਉਹਨੇ ਪੈਰਾਂ 'ਚ ਰੱਖੀ, ਉਹਨੇ ਪੈਰ ਚੁੱਕ ਕੇ ਉਹਦੇ 'ਚ ਪਵਾਏ, ਜਦ ਕਿ ਸ਼ਾਰੀਰਿਕ ਭਾਈ ਸਾਹਿਬ ਬਿਲਕੁਲ ਠੀਕ ਸਨ। ਫਿਰ ਉਹਨਾਂ ਨੇ ਹੋਰ ਕੁਝ ਖੋਰੀ ਆਵਾਜ਼ ਦੇ ਵਿੱਚ ਉਹਨੂੰ ਕੁਝ ਪੀਣ ਵਾਸਤੇ ਜਾਂ ਖਾਣ ਵਾਸਤੇ ਆਵਾਜ਼ ਦਿੱਤੀ। ਕਰਦੇ ਕਰਦੇ ਉਹਨਾਂ ਨੇ ਆਪਣੇ ਡਰਾਈਵਰ ਦਾ ਪੁੱਛਿਆ ਕਿ ਕਹਿੰਦੇ ਉਹ ਆ ਗਿਆ ਹੈ। ਤੁਹਾਨੂੰ ਹੋਰ ਥੋੜੀ ਖੋਰੀ ਆਵਾਜ਼ ਦੇ ਵਿੱਚ ਕਿ ਲੇਟ ਕਿਉਂ ਆਇਆ, ਤੇ ਡਾਂਟ ਰਾਮੂ ਨੂੰ ਹੀ ਪੈ ਰਹੀ ਹੈ ਸਾਰੀ। ਤੇ ਉਹਦਾ ਚਿਹਰਾ ਜਿਹੜਾ ਨਾ ਬੜਾ ਮਾਯੂਸ ਜਿਹਾ ਹੋ ਗਿਆ। ਥੋੜੀ ਦੇਰ ਪਈ ਤੇ ਉਹਨਾਂ ਨੇ ਕਿਹਾ, तू साथ चलेगा, सामान है कुछ वहां देना है गुरुद्वारे में, ਸੇਵਾ ਕਰ। ਵੱਡੀ ਗੱਡੀ ਸੀ, ਅਸੀਂ ਸਾਰੇ ਬਹਿ ਗਏ, ਡਰਾਈਵਰ ਵੀ ਸੀ, ਐਚ ਆਰ ਸੀ, ਉਹ ਪਿੱਛੇ ਸੀ, ਉਹ ਸਭ ਤੋਂ ਪਿੱਛੇ ਬਹਿ ਗਿਆ। ਅਸੀਂ ਪਹੁੰਚ ਗਏ ਜੀ ਬੰਗਲਾ ਸਾਹਿਬ। ਹੁਣ ਮਨ ਦਾ ਪਰਿਵਰਤਨ ਜਿਹੜਾ ਹੈ, ਇਹ ਜੇ ਸਿਰਫ ਤੁਹਾਨੂੰ ਜੋੜੇ ਘਰ ਦੀ ਗੱਲ ਦੱਸ ਰਿਹਾ ਕਿ ਜਿਹਦਾ ਡਿਜ਼ਾਈਨ ਖਰਾਬ ਕਰਕੇ ਉਹਨੂੰ ਬੁਫੇ ਟੇਬਲ ਬਣਾਤਾ ਗਿਆ ਹੈ, ਕਿ ਇਹ ਜਿਹੜਾ ਥੱਲੇ ਉਤਰ ਕੇ ਜਾਣ ਦਾ ਕਨਸੈਪਟ ਸੀ, ਉਹਦੇ 'ਚ ਕਿੰਨਾ ਵੱਡਾ ਅਧਿਆਤਮ ਹੈ ਗੁਰੂ ਘਰ ਦਾ। ਅਜੇ ਤੁਸੀਂ ਐਂਟਰ ਹੋ ਰਹੇ ਹੋ ਜੇ ਗੁਰੂ ਤੱਕ ਤੇ ਤੁਸੀਂ ਪਹੁੰਚੇ ਹੀ ਨਹੀਂ। ਅਜੇ ਗੁਰੂ ਸਾਹਿਬ ਦੇ ਅਧਿਆਤਮ ਦੇ ਕਨਸੈਪਟ ਦੀ, ਜੋੜੇ ਘਰ ਦੀ ਗੱਲ ਦੱਸਣ ਲੱਗਾ। ਅਸੀਂ ਸਾਰੇ ਉਤਰੇ, ਉਹ ਸਮਾਨ ਕੱਢ ਰਿਹਾ ਸੀ ਤੇ ਮੈਂ ਰਾਮੂ ਦੇ ਕੰਨ ਦੇ ਵਿੱਚ ਕੁਝ ਕਿਹਾ। ਉਹਨੇ ਮੇਰੇ ਵੱਲ ਦੇਖਿਆ ਤੇ ਮੈਂ ਉਹਨੂੰ ਇਸ਼ਾਰਾ ਕੀਤਾ ਸਮਝਾਉਂਦੇ ਹੋਏ ਕਿ ਜੋ ਮੈਂ ਕਹਿ ਰਿਹਾ ਉਹ ਕਰ।
ਅਸੀਂ ਅੰਦਰ ਗਏ। ਹੁਣ ਮੇਰੀ ਆਦਤ ਸੀ ਕਿ ਮੈਂ ਆਪਣੇ ਜੋੜੇ ਉੱਥੇ ਨਹੀਂ ਦਿੰਦਾ, ਕਿਉਂਕਿ ਮੈਂ ਇੰਨਾ ਵੀ ਕਾਬਲ ਨਹੀਂ ਸਮਝਦਾ ਕਿ ਮੇਰੇ ਜੋੜੇ ਵੀ ਕੋਈ ਹੋਰ ਉਠਾਏ। ਤੇ ਆਪ ਸੀੜੀਆਂ ਉਤਰ ਕੇ ਆਪਣੇ ਜੋੜੇ ਲਾਹ ਕੇ, ਤੇ ਮੇਰੀ ਵਾਈਫ ਵੀ, ਤੇ ਉਹਨੇ ਵੀ ਦੇਖਿਆ, ਉਹ ਵੀ ਪਿੱਛੇ ਪਿੱਛੇ ਆ ਗਏ। ਤੇ ਕਹਿੰਦੇ, ਮੈਂ ਤੇ ਅੱਜ ਪਹਿਲੀ ਵਾਰ ਜੋੜੇ ਘਰ ਦੇ ਅੰਦਰ ਆਇਆ। ਮੈਂ ਕੋਈ ਨਹੀਂ। ਤੇ ਕਹਿੰਦੇ, ਸੇਵਾ? ਮੈਂ ਕਿਹਾ, ਨਹੀਂ, ਗੁਰੂ ਦੇ ਦਰਸ਼ਨ ਕਰ ਆਉਂਦੇ ਆ, ਫਿਰ ਆ ਕੇ ਸੇਵਾ ਕਰਾਂਗੇ। ਤੇ ਕਹਿਣ ਲੱਗੇ, ਨਹੀਂ, ਮੇਰਾ ਮਨ ਹੈ, ਮੈਂ ਥੋੜੀ ਸੇਵਾ ਕਰਨਾ ਚਾਹੁੰਦਾ। ਮੈਂ ਠੀਕ ਹੈ। ਲਾਈਨ 'ਚ ਖੜੇ ਹੋ ਗਏ, ਸੰਗਤ ਖੜੀ ਸੀ। ਹੁਣ ਜਿਹੜੇ ਵੀ ਜੋੜੇ ਆ ਰਹੇ ਨੇ, ਉਹ ਇਸ ਲੈਵਲ ਤੇ ਆ ਰਹੇ ਨੇ। ਜੇਕਰ ਤੁਹਾਡੀ ਹਾਈਟ ਪੰਜ ਸਵਾ ਪੰਜ ਫੁੱਟ ਦੇ ਕਰੀਬ ਹੋਵੇ ਤੇ ਬਸ ਸਮਝੋ ਕਿ ਤੁਹਾਨੂੰ ਸਿਰਫ ਪੈਰ ਹੀ ਨਜ਼ਰ ਆਣਗੇ, ਅੰਟਿਲ ਅਨਲੈਸ ਤੁਸੀਂ ਐ ਪੂਰਾ ਕਰਕੇ ਨਹੀਂ ਦੇਖੋਗੇ ਵੀ ਕੌਣ ਹੈ। ਆ ਰਹੇ ਸੀ, ਜਾ ਰਹੇ ਸੀ। ਮੇਰੇ ਪਿੱਛੇ ਸਨ ਭਾਈ ਸਾਹਿਬ, ਤੇ ਮੈਂ ਸਾਹਮਣੇ ਕਿਸੇ ਨੂੰ ਦੇਖਿਆ ਤੇ ਮੈਂ ਕੁਝ ਇਸ਼ਾਰਾ ਕਰਦੇ ਹੋਏ ਮੈਂ ਭਾਈ ਸਾਹਿਬ ਨੂੰ ਕਿਹਾ, ਜੀ ਤੁਸੀਂ ਅੱਗੇ ਆ ਜਾਓ। ਮੈਂ ਐਵੇਂ ਕੁਝ ਮੋਬਾਈਲ ਦਾ ਇਸ਼ਾਰਾ ਕਰਦੇ ਹੋਏ ਉਹ ਮੇਰੇ ਅੱਗੇ ਆ ਗਏ। ਅੱਗੇ ਆ ਕੇ ਜੋੜੇ ਲੈਣ ਵਾਸਤੇ ਖੜੇ ਹੋਏ, ਚੱਪਲ ਚੁੱਕੀ, ਹੱਥ 'ਚ ਲਈ ਤੇ ਇੱਕਦਮ ਜਿਵੇਂ ਬੰਦਾ ਉੱਪਰ ਦੇਖਦਾ, ਤੇ ਉਹਨਾਂ ਨੇ ਦੇਖਿਆ ਉਹਨਾਂ ਦਾ ਨੌਕਰ ਰਾਮੂ ਸੀ ਔਰ ਮੈਂ ਦੇਖ ਰਿਹਾ ਉਹਨਾਂ ਨੂੰ। ਹੁਣ ਉਹਨਾਂ ਨੂੰ ਸਮਝ ਨਹੀਂ ਆਇਆ ਕਿ ਮੈਂ ਆਪਣੇ ਨੌਕਰ ਦੀ ਚੱਪਲ ਚੁੱਕ ਰਿਹਾ, ਜਿਹਨੂੰ ਮੈਂ ਸਾਰਾ ਦਿਨ ਆਵਾਜ਼ਾਂ ਦਿੰਨਾ, ਉਹਦੇ ਤੋਂ ਆਪਣੀਆਂ ਚੱਪਲਾਂ ਪਵਾਉਣਾ, ਉਹਨੂੰ ਡਾਂਟਣਾ, ਗਾਲਾਂ ਕੱਢਣਾ ਹੈ। ਉਸ ਨੌਕਰ ਨੂੰ ਜਿਹਨੂੰ ਮੈਂ ਆਪਣੇ ਘਰ ਨੌਕਰ ਰੱਖਿਆ, ਮੈਂ ਉਹਦੀ ਚੱਪਲ ਚੁੱਕ ਰਿਹਾ। ਉਹ ਹੱਥ ਰੁਕੇ ਹੋਏ ਸਨ ਤੇ ਮੈਂ ਉਹਨਾਂ ਦੇ ਪਿੱਛੇ ਸਾਂ। ਮੈਂ ਉਹਨਾਂ ਦੀ ਪਿੱਠ ਤੇ ਹੱਥ ਰੱਖ ਕੇ ਕਿਹਾ, ਗੁਰੂ ਘਰ ਆਉਣ ਵਾਲਾ ਗੁਰੂ ਨੂੰ ਮਿਲਣ ਆਉਂਦਾ ਹੈ ਤੇ ਤੁਸੀਂ ਉਸ ਗੁਰੂ ਦੀ ਨੌਕਰੀ ਕਰ ਰਹੇ ਹੋ ਇਸ ਵੇਲੇ। ਉਹਨੇ ਉਹੀ ਜਿਵੇਂ ਦੇਖ ਰਿਹਾ ਸੀ, ਉਹਨੇ ਚੱਪਲ ਆਪਣੇ ਮੱਥੇ ਲਾਈ, ਜਾ ਕੇ ਰੱਖੀ, ਟੋਕਨ ਲਿਆ ਤੇ ਉਹਨੂੰ ਦੇਣ ਲੱਗਾ। ਉਹ ਜਿਹੜਾ ਰਾਮੂ ਸੀ, ਉਹਦੀ ਆਪਣੀਆਂ ਅੱਖਾਂ 'ਚੋਂ ਅੱਥਰੂ ਸਨ ਔਰ ਸਿਮਰਨਜੀਤ ਜਿਹੜਾ ਸੀ, ਉਹ ਉਹਦਾ ਚਿਹਰਾ, ਉਹਦੀ ਬਾਡੀ ਲੈਂਗੁਏਜ, ਉਹ ਜਿਹੜਾ ਇੱਕ ਅਹੰਕਾਰ ਸੀ ਨਾ, ਉਹ ਸ਼ੈਟਰ ਹੋ ਚੁੱਕਾ ਸੀ। ਉਹਨੂੰ ਉਹਦਾ ਮਾਈਂਡ ਜਿਹੜਾ ਹੈ, ਉਹ ਇਸ ਵੇਲੇ ਕਈ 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 ਵਿਚਾਰਾਂ ਦੇ ਵਿੱਚ ਘੁੰਮ ਰਿਹਾ ਸੀ। ਔਰ ਉਹਨੇ ਫਿਰ ਮੁੜ ਕੇ ਜਦੋਂ ਉਹਨੂੰ ਟੋਕਨ ਦਿੱਤਾ ਤੇ ਮੇਰੇ ਵੱਲ ਦੇਖਿਆ, ਤੇ ਫਿਰ ਸਿਮਰਨਜੀਤ ਦੀ ਅੱਖਾਂ 'ਚ ਅੱਥਰੂ ਸਨ।
ਅੱਥਰੂ ਸਨ ਤੇ ਜਿਵੇਂ ਉਹਨੇ ਮੈਨੂੰ ਦੇਖਿਆ ਤੇ ਮੈਂ ਉਹਦੇ ਕੰਧੇ ਤੇ ਹੱਥ ਰੱਖਿਆ ਤੇ ਉਹਨੇ ਮੈਨੂੰ ਗਲੇ ਲਗਾ ਲਿਆ। ਅਸੀਂ ਥੋੜਾ ਪਿੱਛੇ ਹੋ ਗਏ ਕਿ ਸੰਗਤ ਸੇਵਾ ਕਰਦੇ ਨਾ ਰੁਕੇ। ਹੁਣ ਉਹਨਾਂ ਦੀ ਵਹੁਟੀ ਨੂੰ ਨਹੀਂ ਪਤਾ, ਉਹ ਵੀ ਪਿੱਛੇ ਆ ਗਏ ਵੀ ਕੀ ਹੋ ਗਿਆ, ਤੇ ਉਹਦੇ ਉਹਦਾ ਅੱਥਰੂ ਨਹੀਂ ਰੁਕ ਰਹੇ, ਉਹਨੂੰ ਸਮਝ ਵੀ ਨਹੀਂ ਆ ਰਹੀ, ਉਹ ਬੋਲਣਾ ਚਾਹ ਰਿਹਾ, ਕੁਝ ਬੋਲ ਵੀ ਨਹੀਂ ਪਾ ਰਿਹਾ। ਫਿਰ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਜਿਹੜਾ ਕਾਰ ਦੇ ਵਿੱਚ ਮੈਂ ਪਿੱਛੇ ਰੁਕਿਆ ਸਾਂ ਉਹਦਾ ਕਾਰਨ ਇਹ ਸੀ ਕਿ ਮੈਂ ਤੁਹਾਡੇ ਡਰਾਈਵਰ ਦਾ ਮੋਬਾਈਲ ਨੰਬਰ ਲੈ ਰਿਹਾ ਸਾਂ ਔਰ ਤੁਹਾਡੇ ਇਸ ਡੋਮੈਸਟਿਕ ਹੈਲਪ ਨੂੰ, ਜਿਹਨੂੰ ਤੁਸੀਂ ਨੌਕਰ ਕਹਿੰਦੇ ਹੋ, ਜੋ ਤੁਹਾਡੀ ਮਦਦ ਕਰ ਰਿਹਾ, ਤੁਹਾਡੇ ਘਰ 'ਚ ਪੈਸੇ ਲੈ ਰਿਹਾ ਲੇਕਿਨ ਮਦਦ ਕਰਦਾ ਹੈ, ਉਹਨੂੰ ਮੈਂ ਕਹਿ ਕੇ ਆਇਆ ਸਾਂ ਕਿ ਤਕਰੀਬਨ ਪੰਦਰਾਂ ਮਿੰਟ ਬਾਅਦ ਤੂੰ ਅੰਦਰ ਆਉਣਾ ਹੈ ਔਰ ਜੋੜੇ ਘਰ 'ਚ ਆਪਣੇ ਜੋੜੇ ਜਮ੍ਹਾਂ ਕਰਾ ਕੇ ਜਾਣਾ ਹੈ। ਜਦੋਂ ਮੈਂ ਉਹਦੇ ਡਰਾਈਵਰ ਨੂੰ ਪਿੱਛੋਂ ਕਾਲ ਕੀਤੀ ਕਿ ਉਹਨੂੰ ਭੇਜ ਦਿਓ, ਕਿਉਂਕਿ ਅਸੀਂ ਪਹਿਲੇ ਤੇ ਦਰਸ਼ਨ ਕਰਨ ਜਾਣਾ ਸੀ, ਲੇਕਿਨ ਉਹਨਾਂ ਨੂੰ ਮਨ ਹੋਇਆ ਕਿ ਸੇਵਾ ਕਰਨੀ ਹੈ, ਤੇ ਮੈਂ ਉਹਨੂੰ ਕਿ ਦੱਸਿਆ ਵੀ, ਤੇ ਜਦੋਂ ਮੈਂ ਉਹਨੂੰ ਦੂਰੋਂ ਆਂਦੇ ਦੇਖਿਆ, ਉਹਨੇ ਜਦੋਂ ਮੈਨੂੰ ਦੇਖਿਆ ਤੇ ਉਹ ਉਸੀ ਵੱਲ ਆ ਗਿਆ, ਉਸੀ ਖਾਨੇ ਵੱਲ ਜਿੱਥੇ ਅਸੀਂ ਸਾਂ। ਤੇ ਮੈਂ ਉਹਨੂੰ ਸਿਮਰਨਜੀਤ ਨੂੰ ਕਿਹਾ, ਮੈਂ ਕਿਹਾ ਇੱਥੇ ਜੋੜਾ ਚੁੱਕਣਾ ਉਸ ਰਾਮੂ ਦਾ ਔਰ ਆਪਣੇ ਘਰ ਦੇ ਵਿੱਚ ਉਹਦੇ ਤੋਂ ਜੋੜਾ ਚੁਕਾਣਾ, ਮੈਂ ਕਿਹਾ ਇਸ ਇਹਦੇ ਵਿੱਚ ਜਿਹੜੀ ਭਾਵਨਾਵਾਂ ਨੇ ਨਾ, ਜਿਹੜੇ ਮਨ ਦੇ ਵਿੱਚ ਵਿਚਾਰ ਨੇ, ਉਹ ਆਕਾਸ਼ ਔਰ ਪਾਤਾਲ ਜਿੰਨੇ ਫਰਕ ਨੇ। ਇਹ ਖਾਲੀ ਸਿਰਫ ਇੱਕ ਜੋੜੇ ਤੋਂ ਜੋੜੇ ਦੀ ਗੱਲ ਨਹੀਂ ਹੈ, ਇੱਕ ਚੱਪਲ ਚੁਕਾਉਣ ਦਾ ਕਨਸੈਪਟ ਨਹੀਂ ਹੈ। ਇਹ ਜਿਹੜੀ ਹਲੀਮੀ ਹੈ, ਜਿਹੜਾ ਨਿਮਾਣਾਪਨ ਹੈ, ਇਹ ਜਿਹੜਾ ਅਹੰਕਾਰ ਸ਼ੈਟਰ ਹੁੰਦਾ ਹੈ ਨਾ, ਇਹ ਹੈ ਜੋੜਾ ਘਰ। ਤੁਹਾਡੀ ਵੱਡੇ ਵੱਡੇ ਅਹੰਕਾਰੀਆਂ ਦਾ ਅਹੰਕਾਰ ਤੋੜਨ ਵਾਸਤੇ ਬਣਾਇਆ ਹੈ ਜੋੜਾ ਘਰ। ਥੋੜੀ ਦੇਰ ਬਾਅਦ ਹੁਣ ਉਹਦਾ ਮਨ ਨਹੀਂ ਸੀ ਕਿਧਰੇ ਜਾਣ ਦਾ, ਉਹ ਸੇਵਾ ਦੇ ਵਿੱਚ ਲਿਪਤ ਹੋ ਗਿਆ। ਲਿਪਤ ਹੋ ਗਿਆ ਤੇ ਉਹਦਾ ਜਿਹੜਾ ਰਾਮੂ ਸੀ ਉਹ ਸਾਹਮਣੇ ਸਾਹਮਣੇ ਬੈਂਚ ਤੇ ਬੈਠਾ ਰਿਹਾ। ਉਹ ਡਰਿਆ ਵੀ ਹੋਇਆ, ਉਹਦੇ ਅੰਦਰ ਭੈ ਵੀ ਹੈ ਕਿ ਮੇਰਾ ਤੇ ਮਾਲਕ ਹੀ ਨਾ ਮੈਨੂੰ ਕੱਢ ਦੇਵੇ।
ਗੁਰੂ ਦੀ ਛੋਹ, ਗੁਰ ਪਾਰਸ ਹਮ ਲੋਹ। ਗੁਰੂ ਪਾਰਸ ਹੈ, ਅਸੀਂ ਲੋਹੇ ਹਾਂ। ਮਿਲ ਕੰਚਨ ਹੋਵਾ ਰਾਮ। ਸੋਨਾ ਅਸੀਂ ਤਾਂ ਬਣਾਂਗੇ ਜਦੋਂ ਲੋਹਾ ਪਾਰਸ ਨੂੰ ਛੁਆਇਆ ਜਾਏ। ਕੰਚਨ ਸੋਨਾ। ਹੁਣ ਸਿਮਰਨ ਨੇ ਜਦੋਂ ਦੇਖਿਆ ਕਿ ਮੇਰਾ ਰਾਮੂ ਉੱਥੇ ਬੈਠਾ ਹੈ, ਉਹ ਚੱਪਲ ਲੈ ਕੇ ਆਪ ਗਿਆ। ਉਹ ਖੜਾ ਹੋ ਗਿਆ ਮੁੰਡਾ, ਡਰ ਗਿਆ, ਕਹਿੰਦਾ ਬਹਿ ਜਾ। ਤੇ ਜਿਹੜਾ ਅੱਜ ਤੱਕ ਆਪਣੇ ਮਾਲਕ ਦੇ ਡਰ ਦੀ ਵਜ੍ਹਾ ਕਰਕੇ ਉਹਦੇ ਪੈਰਾਂ 'ਚ ਚੱਪਲਾਂ ਪਾਉਂਦਾ ਸੀ, ਉਸ ਮਾਲਕ ਨੇ ਆਪਣੇ ਉਸ ਰਾਮੂ ਦੇ ਪੈਰਾਂ 'ਚ ਫਿਰ ਆਪ ਚੱਪਲਾਂ ਪਾਈਆਂ। ਇਹ ਹੈ ਗੁਰੂ ਘਰ ਦੀ ਪ੍ਰਕਾਸ਼ਤਾ, ਉਸ ਚਾਰ ਦੀਵਾਰੀ, ਉਸ ਜ਼ਮੀਨ ਦਾ ਅਸਰ, ਸੰਗਤ ਦਾ ਅਸਰ। ਜਿੱਥੇ ਜਾਹੇ ਬਹੇ ਮੇਰਾ ਸਤਿਗੁਰੂ, ਜਿੱਥੇ ਉਹ ਸਤਿਗੁਰੂ ਬਹਿ ਗਿਆ, ਉਹ ਵਿਚਾਰਾਂ ਦੇ ਵਿੱਚ ਬਹਿ ਗਿਆ, ਮਨ ਦੇ ਵਿੱਚ ਬਹਿ ਗਿਆ, ਅਸਥਾਨ ਤੇ ਬਹਿ ਗਿਆ, ਬ੍ਰਹਮੰਡਾਂ 'ਚ ਬਹਿ ਗਿਆ, ਧੁਨੀ ਤੋਂ ਬਹਿ ਗਿਆ, ਸ਼ਬਦ ਤੋਂ ਬਹਿ ਗਿਆ। ਜਿੱਥੇ ਜਾਹੇ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਰਾਮ ਰਾਜੇ ਉਹਦੇ ਮਨ ਦੇ ਵਿੱਚ ਕ੍ਰੀਏਟ ਹੋ ਗਿਆ। ਤੇ ਉਹ ਰਾਮੂ ਜਿਹੜਾ ਇੱਕਦਮ ਖੜਾ ਹੋ ਕੇ ਤੇ ਆਪਣੇ ਮਾਲਕ ਦੇ ਜਿਵੇਂ ਪੈਰੀ ਹੱਥ ਲਾਉਣ ਲੱਗਦਾ, ਤੇ ਉਹਨੇ ਰਸਤੇ 'ਚ ਪਕੜ ਲਿਆ ਉਹਨੂੰ, ਵਿੱਚ ਰੋਕ ਲਿਆ ਕਿ ਨਹੀਂ, ਹੁਣ ਤੇਰੇ ਝੁਕਣ ਦਾ ਇੱਥੇ ਕੋਈ ਸਮਾਂ ਨਹੀਂ ਹੈ, ਹੁਣ ਮੇਰੇ ਝੁਕਣ ਦਾ ਸਮਾਂ। ਕਿਉਂਕਿ ਮਨ ਤੋਂ ਝੁਕਾਵ ਹੋਣਾ ਬਹੁਤ ਜ਼ਰੂਰੀ ਹੈ ਵਿਚਾਰਾਂ ਦੇ ਵਿੱਚ। ਅਰਦਾਸ ਦੇ ਵਿੱਚ ਰੋਜ਼ ਸੁਣਦੇ ਹੋਵੋਗੇ, ਬੜੀ ਸੋਹਣੀ ਗੱਲ, ਮਨ ਨੀਵਾਂ ਮਤ ਉੱਚੀ। ਨੀਵਾਂ ਮਨ ਦੀ ਢਲਾਈ, ਪਾਣੀ ਦੇ ਢਲਾਨ ਵਾਂਗ ਨੀਵਾਂ ਕਰਨਾ ਮਨ। ਫਿਰ ਉਸ ਤੋਂ ਬਾਅਦ ਉੱਪਰ ਗਏ। ਗੁਰੂ ਤੇ ਵੈਸੇ ਦਿਆਲ ਹੈ, ਦਰਸ਼ਨ ਕਰ ਤੇ ਤੁਸੀਂ ਮੰਤਰ ਮੁਗਧ ਹੋ ਜਾਂਦੇ ਹੋ। ਭਾਵੇਂ ਕੱਜਿਆ ਉਹਨਾਂ ਨੂੰ ਰੁਮਾਲਿਆਂ 'ਚ ਹੀ ਹੁੰਦਾ ਹੈ, ਲੇਕਿਨ ਉਹਨਾਂ ਦੀ ਆਭਾ ਜਿਹੜੀ ਹੈ ਨਾ, ਉਹ ਰੁਮਾਲੇ ਨਹੀਂ ਰੋਕ ਸਕਦੇ। ਉਹ ਸ਼ਬਦ, ਉਹ ਧੁਨੀ, ਉਹ ਗਾਇਨ ਕੋਈ ਰੁਮਾਲਾ ਨਹੀਂ ਰੋਕ ਸਕਦਾ।
ਉਹ ਵਾਈਬ੍ਰੇਸ਼ਨਸ, ਉਹ ਸੰਗਤ ਦਾ ਉੱਥੇ ਹੋਣਾ, ਜਿਹਨੂੰ ਸਤ ਸੰਗ ਕਹਿੰਦੇ ਨੇ। ਸਤ ਗੁਰੂ ਹੈ, ਗੁਰਬਾਣੀ ਹੈ। ਸੰਗ ਤੁਸੀਂ ਜਦੋਂ ਕਰਦੇ ਹੋ ਤੇ ਸਤ ਸੰਗ ਹੋ ਜਾਂਦਾ ਹੈ। ਜਦੋਂ ਵਾਪਸੀ ਆ ਰਹੇ ਸੀ ਤੇ ਕਾਰ 'ਚ ਕੋਈ ਨਹੀਂ ਸੀ ਬੋਲਿਆ। ਉਹ ਬਸ ਬਾਰ-ਬਾਰ ਮੇਰੇ ਵੱਲ ਦੇਖਦਾ ਸੀ, ਮੁਸਕਰਾਉਂਦਾ ਸੀ, ਅੱਖਾਂ ਤੋਂ ਹੰਝੂ ਵਹਿੰਦੇ ਸਨ ਤੇ ਖਿੜਕੀ ਤੋਂ ਬਾਹਰ ਦੇਖਦਾ ਸੀ। ਬਦਲਾਵ ਮਨ ਦਾ, ਗੁਰਬਾਣੀ ਮਨ ਤੋਂ ਜੇਕਰ ਮਨ ਦੇ ਵਿੱਚ ਚੱਲਣਗੀ, ਵਿਚਾਰਾਂ ਦੇ ਵਿੱਚ ਚੱਲੇਗੀ ਬਾਣੀ, ਫਿਰ ਬੋਲ ਵੀ ਉਸੇ ਤਰ੍ਹਾਂ ਨਿਕਲਣਗੇ। ਫਿਰ ਸਰੀਰ, ਮਾਨਸਿਕਤਾ, ਕਿਰਦਾਰ, ਵਿਵਹਾਰ, ਆਚਾਰ, ਇਹ ਸਭ ਗੁਰਬਾਣੀ ਹੋਣ ਲੱਗ ਪਏ। ਜਿੰਨੇ ਮਾਲਕ ਨੇ ਸ਼ਬਦ ਬਖਸ਼ੇ ਆਪ ਜੀ ਨੂੰ ਪਰੋਸਤੇ। ਜੇਕਰ ਚੰਗੇ ਲੱਗੇ ਹੋਣ ਤੇ ਪ੍ਰੇਰਣਾ, ਜੇਕਰ ਕੋਈ ਸੁਧਾਰ ਦੀ ਗੱਲ ਹੋਵੇ ਤੇ ਸੁਝਾਅ ਜ਼ਰੂਰ ਦੇਣਾ। ਸਤਿ ਸ੍ਰੀ ਅਕਾਲ।